ਹਿਮਾਚਲ ਤੇ ਪੰਜਾਬ ਵਾਲੇ ਟਕਰਾਅ ਦੀ, ਜਿਹਦੇ ਤੇ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਪਰ ਉਹ ਟਕਰਾਅ ਸ਼ਾਂਤ ਨਹੀਂ ਹੋਇਆ, ਉਹ ਵੱਧ ਰਿਹਾ ਹੈ ਤੇ ਰੱਬ ਨਾ ਕਰੇ ਕਿ ਉਹ ਹੋਰ ਵਧੇ। ਪਰ ਮੈਂ ਇਹ ਪੁੱਛ ਰਿਹਾ ਸੀ ਕਿ ਇਸ ਤਰ੍ਹਾਂ ਕਿਉਂ ਹੁੰਦਾ ਹੈ, ਇਸ ਤਰ੍ਹਾਂ ਦੀ ਪ੍ਰੇਰਣਾ ਕਿੱਥੋਂ ਆਉਂਦੀ ਹੈ?
ਦੇਖੋ, ਉੱਥੇ ਨਾ ਜੋ ਹੋਇਆ ਹਿਮਾਚਲ ਦੇ ਵਿੱਚ, ਪਹਿਲੀ ਗੱਲ ਤੇ ਇਹ ਵੇਖਣ ਵਾਲੀ ਆ ਨਾ ਕਿ ਮੈਂ ਜਿਵੇਂ ਕੱਲ੍ਹ ਵੀ ਕਿਹਾ ਸੀਗਾ ਕਿ 2-3 ਸਾਲ ਤੋਂ ਇਹ ਲਗਾਤਾਰ ਵਾਪਰ ਰਿਹਾ।
ਜੀ।
ਹੁਣ ਇੰਟਰਸਟਿੰਗ ਚੀਜ਼ ਇਹ ਹੈ ਕਿ ਉੱਥੇ ਸਰਕਾਰ ਕਾਂਗਰਸ ਦੀ ਹੈ ਸਾਹਿਬ, ਸਭ ਤੋਂ ਪਹਿਲਾਂ ਤੇ ਇਹ ਦੇਖੋ, ਇੱਥੇ ਵੀ ਨਾਨ ਬੀਜੇਪੀ ਗਵਰਨਮੈਂਟ ਹੈ।
ਹੂੰ। ਜੀ।
ਬੀਜੇਪੀ ਜਿੱਥੇ ਸਟੇਟਾਂ ਦੇ ਵਿੱਚ, ਪ੍ਰਾਂਤਾਂ ਦੇ ਵਿੱਚ ਵਿਰੋਧੀ ਧਿਰ ਚ ਹੋਊਗੀ, ਉਹਨਾਂ ਦੀ ਇਹ ਪੌੜੀ ਹੁੰਦੀ ਹੈ ਕਿ ਮਤਲਬ ਕਿ ਫਿਰਕੂ ਵੰਡ ਜਿਹੜੀ ਹੈ ਉਹ ਪਾ ਦਿਓ, ਪੌੜੀ ਸੱਤਾ ਤੱਕ ਲੱਗ ਜਾਏਗੀ, ਤੁਸੀਂ ਸੱਤਾ ਦੇ ਬਨੇਰੇ ਤੇ ਜਾ ਕੇ ਆਸੀਨ ਹੋ ਜਾਓਗੇ।
ਹੂੰ। ਜੀ। ਹੂੰ।
ਠੀਕ ਹੈ ਨਾ? ਕਹਾਣੀ ਵਿਚਲੀ ਇਹ ਵੀ ਹੁੰਦੀ ਆ, ਜਿਵੇਂ ਸ਼ਿਮਲੇ ਦੇ ਵਿੱਚ ਇੱਕ ਮਸਜਿਦ ਦਾ ਰੰਗ ਆਪਾਂ ਦੇਖਿਆ ਕਿ ਕਿਸ ਤਰ੍ਹਾਂ ਬਦਲਿਆ, ਉਹਦੇ ਤੇ ਦੋ ਭਾਈਚਾਰੇ ਕਿਸ ਤਰ੍ਹਾਂ ਆਹਮੋ ਸਾਹਮਣੇ ਕੀਤੇ ਗਏ, ਉਹ ਸਭਨਾਂ ਨੂੰ ਪਤਾ ਹੈ।
ਹੂੰ। ਹੂੰ।
ਪ੍ਰੋਬਲਮ ਤੇ ਇਹ ਹੈ ਕਿ ਦੇਖੋ, ਗੱਲ ਜਿਹੜੀ ਹੋਣ ਵਾਲੀ ਸੀ, ਹਿਮਾਚਲੀਆਂ ਨੂੰ ਤੇ ਚਿੰਤਾ ਇਹ ਕਰਨੀ ਚਾਹੀਦੀ ਆ ਕਿ ਜੇ ਮੰਨ ਲਓ ਯੂਐਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਸਾਹਿਬ ਸੇਬਾਂ ਵਾਲੀ ਡੀਲ ਕਰ ਗਏ ਤੇ ਤੁਹਾਨੂੰ ਬੇਰਾਂ ਵੱਟੇ ਨਹੀਂ ਕਿਸੇ ਨੇ ਪੁੱਛਣਾ।
ਹੂੰ। ਜੀ ਬਿਲਕੁਲ।
ਵੱਡੇ ਮੁੱਦੇ, ਮੈਂ ਤੇ ਹੈਰਾਨ ਆ ਕਿ ਦੇਖੋ, ਕੋਈ ਔਰੰਗਜ਼ੇਬ ਦੇ ਨਾਮ ਤੇ ਲੜ ਰਿਹਾ, ਜਿਹੜਾ 2-2.5 ਸਾਲ ਸਦੀਆਂ ਪਹਿਲਾਂ ਸ਼ਾਇਦ ਉਹ ਚਲਾ ਗਿਆ, ਉਹਦੇ ਨਾਮ ਤੇ ਦੰਗੇ ਹੋ ਰਹੇ ਨੇ।
ਹੂੰ। ਸਦੀਆਂ ਪਹਿਲਾਂ, ਬਿਲਕੁਲ। ਹੂੰ। ਜੀ।
ਠੀਕ ਆ, ਮੈਂ ਕਹਿੰਦਾ ਕਿ ਯਾਰ ਕਿੱਡੀ ਕੁ ਗੱਲ ਹੈ, ਜੇ ਮੰਨ ਲਓ ਤੁਸੀਂ ਨਹੀਂ ਮੰਨਦੇ, ਕੋਈ ਮੰਨਦਾ, ਤੇ ਦੋਨੇ ਆਪਦੇ ਆਪਦੀ ਭਾਵਨਾ ਦਾ ਸਤਿਕਾਰ ਰੱਖੋ। ਠੀਕ ਹੈ, ਕੋਈ ਫੋਟੋ ਲਾਉਂਦਾ, ਕੋਈ ਝੰਡਾ ਲਾਉਂਦਾ, ਜੋ ਤੁਸੀਂ ਨਹੀਂ ਮੰਨਣਾ ਤੁਹਾਨੂੰ ਕਿਹੜਾ ਕੋਈ ਤਲਵਾਰ ਧਰ ਕੇ ਮਨਾਉਂਦਾ?
ਬਿਲਕੁਲ। ਹੂੰ ਹੂੰ। ਜੀ ਬਿਲਕੁਲ।
ਠੀਕ ਹੈ ਨਾ ਜੀ?
ਹੂੰ।
ਤਾਂ ਕੋਈ ਆਪਦੇ ਨਾਇਕ ਦੀ ਫੋਟੋ ਲਾਵੇ, ਤੁਸੀਂ ਉਹਨੂੰ ਨਾਇਕ ਨਹੀਂ ਮੰਨਦੇ, ਤੁਹਾਨੂੰ ਕੋਈ ਜ਼ਬਰਦਸਤੀ ਨਹੀਂ ਮਨਾ ਸਕਦਾ।
ਜੀ।
ਠੀਕ ਹੈ ਨਾ? ਪਰ ਗੱਲ ਕੀ ਹੈ ਕਿ ਉਹ ਕਹਿੰਦੇ ਕਿ ਸਾਨੂੰ ਚਿੜਾਉਂਦੇ ਆ ਜੀ, ਫਲਾਂ ਕਰਦੇ, ਢਮਕਾ ਕਰਦੇ, ਹੁੜਦੰਗ ਕਰਦੇ ਆ, ਫਲਾਂ ਢਮਕਾ।
ਹੂੰ।
ਅੱਛਾ, ਹੁਣ ਇੱਕ ਤੇ ਇਹਦੇ ਵਿੱਚ ਇਹ ਵੇਖਣ ਵਾਲੀ ਗੱਲ ਇਹ ਆ ਕਿ ਉਹ ਜਿਹੜਾ ਸੂਦ ਆ, ਉਹਦਾ ਪੂਰਾ ਨਾਮ ਮੈਨੂੰ ਨਹੀਂ ਪਤਾ ਕੀ ਆ।
ਹੂੰ।
ਉਹ ਕੱਲ੍ਹ ਮੈਂ ਸੁਣਿਆ ਉੱਥੇ ਇੱਕ ਇੰਟਰਵਿਊ 'ਚ ਬੈਠਾ ਸੀ ਮੈਂ, ਰਾਹ 'ਚ ਜਾਂਦਿਆਂ ਆਪਦੇ ਘਰ ਨੂੰ ਸੁਣਦਾ ਪਿਆ ਸਾਂ।
ਹੂੰ।
ਉਹਦੇ 'ਚ ਉਹ ਕਹਿ ਰਿਹਾ ਕਿ ਅਸੀਂ ਨਿਸ਼ਾਨ ਸਾਹਿਬ ਨਹੀਂ ਉਤਾਰਿਆ, ਅਸੀਂ ਖਾਲਿਸਤਾਨ ਦੇ ਝੰਡੇ ਉਤਾਰੇ ਆ।
ਜੀ। ਹੂੰ।
ਹੁਣ ਖਾਲਿਸਤਾਨ ਦੇ ਝੰਡੇ ਤੁਸੀਂ ਵੀਡੀਓ 'ਚ ਦੇਖੇ ਹੋਣ ਤੇ ਪਤਾ ਨਹੀਂ ਆ, ਮੈਂ ਤਾਂ ਦੇਖਿਆ ਨਹੀਂ ਕੋਈ ਖਾਲਿਸਤਾਨ ਦਾ ਝੰਡਾ।
ਜੀ।
ਨਿਸ਼ਾਨ ਸਾਹਿਬ ਆਪਾਂ ਨੂੰ ਪਤਾ, ਜੇ ਨਹੀਂ ਪਤਾ ਤੁਹਾਨੂੰ ਤੇ ਮਾੜਾ ਜਿਹਾ ਦੇਖ ਲਓ।
ਹੂੰ।
ਨਿਸ਼ਾਨ ਸਾਹਿਬ ਦੀ ਜਿਹੜੀ ਕਹਿ ਲਓ ਕਿ ਦਿੱਖ ਹੈ ਜਾਂ ਉਹਦੀ ਬਣਤਰ ਹੈ, ਇੱਕ ਵੱਖਰੀ ਕਿਸਮ ਦੀ ਹੈ।
ਵੱਖਰੀ ਕਿਸਮ ਦੀ ਹੈ, ਬਿਲਕੁਲ।
ਖਾਲਿਸਤਾਨ ਦਾ ਝੰਡਾ ਚੌਰਸ ਮਿਲੇਗਾ ਤੁਹਾਨੂੰ,
ਹੂੰ।
ਤੇ ਜਿਹੜਾ ਮਤਲਬ ਕਿ ਨਿਸ਼ਾਨ ਸਾਹਿਬ ਹੈ ਉਹ ਆਮ ਆਪਣੇ ਗੁਰੂ ਘਰਾਂ 'ਚ ਵੀ ਹੁੰਦਾ, ਉਹ ਇਦਾਂ ਤਕੋਣ ਬਣ ਜਾਂਦੀ ਅੱਗੇ ਅੱਗੇ।
ਜੀ ਜੀ ਬਿਲਕੁਲ।
ਬੜਾ ਵੱਡਾ ਫਰਕ ਹੈ। ਫਿਰ ਤੁਸੀਂ ਵੀਡੀਓ ਦੇ ਸਾਹਮਣੇ ਪੇਸ਼ ਕਿਉਂ ਨਹੀਂ ਕੀਤੇ ਉਹ ਵੀ ਆਹ ਖਾਲਿਸਤਾਨੀ ਝੰਡੇ ਲਾ ਕੇ ਜੀ ਜਾਂ ਨਾਅਰੇਬਾਜ਼ੀ ਕਰਦੇ ਆ?
ਹੂੰ। ਜੀ।
ਠੀਕ ਹੈ, ਲਾਅ ਐਂਡ ਆਰਡਰ ਤੁਹਾਡਾ ਵਿਸ਼ਾ ਤੁਹਾਡੇ ਰਾਜ ਦਾ, ਜੇ ਕਿਤੇ ਕਾਨੂੰਨ ਦੇ ਦਾਇਰੇ ਤੋਂ ਕੋਈ ਬਾਹਰ ਜਾਂਦਾ ਤਾਂ ਤੁਸੀਂ ਕਾਰਵਾਈ ਕਰੋ।
ਹੂੰ।
ਉਹਦੀ ਇੱਕ ਮੈਂ ਵੀਡੀਓ ਹੋਰ ਦੇਖੀ ਆ,
ਜੀ।
ਹਾਲਾਂਕਿ ਉਹਦੀ ਜਿਹੜੀ ਫੋਟੋ ਹੈ ਉਹਦਾ ਪਿਛੋਕੜ ਕੀ ਆ ਮੈਂ ਨਹੀਂ ਕਹਿ ਸਕਦਾ, ਕਹਿੰਦੇ ਆ ਕਿ RSS ਨਾਲ ਜੁੜਿਆ।
ਜੀ।
ਜੇ ਜੁੜਿਆ ਤਾਂ ਉਹਨੇ ਇਹੋ ਜਿਹੇ ਕੰਮ ਕਰਨੇ, ਫਿਰ ਉਹਦੇ ਤੋਂ ਕੀ ਉਮੀਦ ਰੱਖੋਗੇ? ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਨਾਨ BJP ਸਟੇਟਾਂ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਕਲਾਕਾਰ ਲੋਕ, ਉਹ ਪ੍ਰਗਟ ਹੋ ਜਾਂਦੇ ਨੇ।
ਬਿਲਕੁਲ। ਹੂੰ। ਜੀ ਜੀ। ਹੂੰ।
ਇੱਕ ਵੀਡੀਓ ਹੋਰ ਆ ਜਿਹਦੇ ਵਿੱਚ ਇੱਕ ਔਰਤ ਨੂੰ ਉਹ ਧੱਕੇ ਮਾਰ ਰਿਹਾ ਹੈ, ਜਿਹੜੀ ਕਿ ਸ਼ਾਇਦ ਬਾਹਰੋਂ ਆਈ ਹੈ, ਸੈਲਾਨੀ ਆ ਘੁੰਮਣ ਘਮਾਉਣ ਵਾਲੀ, ਕਿ ਇਹਨੇ ਦਾਰੂ ਪੀਤੀ ਆ। ਉੱਥੇ ਆਜ ਤੱਕ ਦਾ ਰਿਪੋਰਟਰ ਵੀ ਆਉਂਦਾ ਹੈ, ਇਹ ਬੰਦਾ ਉਹਦੇ ਗਲ ਪੈਣ ਤੱਕ ਵੀ ਜਾਂਦਾ ਰਿਪੋਰਟਰ ਦੇ।
ਹੂੰ।
ਉਹਨੇ ਕਿਹਾ ਦਾਰੂ ਪੀਤੀ ਠੀਕ ਹੈ, ਜਿਹੜੀ ਕੋਈ ਕਾਰਵਾਈ ਬਣਦੀ ਕਰ ਦਿਓ, ਤੂੰ ਇਹਦੇ ਨਾਲ ਬਦਤਮੀਜ਼ੀ ਕਰਨ ਡਿਆ।
ਜੀ। ਹੂੰ। ਬਿਲਕੁਲ।
ਇਹ ਬੰਦਾ ਉਹਦੇ ਨਾਲ ਵੀ ਖਿੱਬੜਦਾ। ਮਤਲਬ ਇਹ ਆ ਕਿ ਫਿਰ ਉਹੀ ਗੱਲ, ਸੰਸਕ੍ਰਿਤੀ ਦੇ ਨਾਮ ਤੇ ਇਹਨਾਂ ਦੀ ਆਪਣੀ ਇੱਕ ਗੁੰਡਾਗਰਦੀ ਚੱਲਦੀ ਹੈ ਕਿ ਚਲੋ ਇੱਥੇ ਤੇ ਤੈਨੂੰ ਪ੍ਰੋਬਲਮ ਹੋ ਗਈ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਝੰਡੇ ਜਾਂ ਫੋਟੋ ਤੇ, ਤੇ ਉਹ ਇੱਕ ਲੜਕੀ ਨੇ ਜੇ ਦਾਰੂ ਪੀਤੀ ਹੈ ਤੂੰ ਤਾਂ ਵੀ ਉਹਨੂੰ ਬਦਤਮੀਜ਼ੀ ਨਾਲ ਪੇਸ਼ ਆ ਰਿਹਾ।
ਹੂੰ। ਜੀ ਜੀ ਬਿਲਕੁਲ। ਹੂੰ। ਜੀ। ਪੇਸ਼ ਆ ਰਹੇ ਹਾਂ, ਬਿਲਕੁਲ।
ਕੀ ਗੱਲ ਹੈ, ਦਾਰੂ ਨਾ ਵੇਚੋ ਤੁਸੀਂ ਉੱਥੇ ਹਿਮਾਚਲ 'ਚ, ਤੁਸੀਂ ਤੇ ਪੈਸੇ ਵੱਟਦੇ ਉੱਥੇ।
ਹੂੰ। ਬਿਲਕੁਲ।
ਗੱਲ ਤੇ ਇਹ ਹੈ ਨਾ ਕਿ ਪੈਸੇ ਵੀ ਵੱਟਣੇ ਤੁਸੀਂ ਤੇ ਸੰਸਕ੍ਰਿਤੀ ਦਾ ਵੀ ਖਿਆਲ ਰੱਖਣਾ। ਅਗਲਾ ਜਿਹੜਾ ਘੁੰਮਣ ਫਿਰਨ ਆਊਗਾ ਖਾਊ ਪੀਊਗਾ, ਹੋਰ ਕਰਨ ਕੀ ਜਾਂਦਾ ਮੈਨੂੰ ਦੱਸੋ?
ਹੂੰ। ਖਾਊ ਪੀਊਗਾ, ਬਿਲਕੁਲ। ਆਓ ਅਗਲਾ ਛੱਡ ਕੇ।
ਉਹਨੇ ਅਯਾਸ਼ੀ ਵੀ ਕਰਨੀ ਹੈ ਸਭ। ਉਹੀ ਤੇ ਗੱਲ, ਸੰਸਕ੍ਰਿਤੀ ਤੇ ਰਾਖੇ ਬਣ ਜਾਂਦੇ ਨੇ ਵੀ ਉੱਥੋਂ ਕਮਾਈ ਵੀ ਕਰਨੀ ਆ, ਉੱਥੋਂ ਕਮਾਈ ਵੀ ਕਰਨੀ ਆ ਤੇ ਚੱਲੋ ਵੀ ਆਪਦੇ ਹਿਸਾਬ ਨਾਲ।
ਜੀ, ਕੁਛ ਹੋਰ ਹੋ ਜਾਣਾ ਜੀ। ਹੂੰ। ਜੀ। ਹੂੰ। ਬਿਲਕੁਲ। ਹੂੰ।
ਇਹ ਇਕੱਲੇ ਝੰਡਿਆਂ ਦਾ ਨਹੀਂ ਰੌਲਾ, ਮੈਂ ਤੁਹਾਨੂੰ ਉਹ ਉਸ ਵੀਡੀਓ ਦੇ ਆਧਾਰ ਤੇ ਦੱਸਿਆ ਹੈ ਕਿ ਬਾਈ ਉਹ ਇੱਕ ਔਰਤ ਨਾਲ ਵੀ ਬਦਤਮੀਜ਼ੀ ਕਰ ਰਿਹਾ। ਠੀਕ ਹੈ ਉਹਨੇ ਡਰਿੰਕ ਕੀਤੀ ਆ, ਠੀਕ ਹੈ ਡਰਿੰਕ ਕੀਤੀ ਆ, ਪਬਲਿਕ ਪਲੇਸ ਤੇ ਤਾਂ ਨਹੀਂ ਪੀਤੀ ਉਹਨੇ।
ਜੀ। ਹੂੰ।
ਜੇ ਉਹ ਮਤਲਬ ਕਿ ਕੁਝ ਜ਼ਿਆਦਾ ਹੈ ਤਾਂ ਵੈਸੇ ਉਹ ਜ਼ਿਆਦਾ ਨਹੀਂ ਹੈ ਨਜ਼ਰ ਆ ਰਹੀ ਵੀਡੀਓ ਦੇ ਵਿੱਚ, ਜਾਂ ਤਾਂ ਤੁਸੀਂ ਪੁਲਿਸ ਕਾਲ ਕਰੋ, ਅਗਲਾ ਆਵੇਗਾ, ਲੇਡੀ ਪੁਲਿਸ ਲੈ ਕੇ ਪੁਲਿਸ ਆਏਗੀ ਤਾਂ ਉਹਨੂੰ ਲੈ ਜਾਏਗੀ, ਜੋ ਚਲਾਨ ਇਤਿਆਦਿਕ ਬਣਦਾ ਕਰੋ।
ਹੂੰ। ਜੀ। ਹੂੰ। ਜੀ ਜੀ। ਹੂੰ।
ਤਾਂ ਤੁਸੀਂ ਧੱਕੇ ਕਿਉਂ ਮਾਰੋਗੇ ਇੱਕ ਔਰਤ ਨੂੰ ਬਈ?
ਬਿਲਕੁਲ। ਆਮ ਬੰਦੇ ਕੋਲ ਇੰਨਾ ਨਹੀਂ ਹੱਕ ਹੁੰਦਾ ਜੀ।
ਕੀ ਹਿਮਾਚਲੀ ਕੋਈ ਸ਼ਰਾਬ ਨਹੀਂ ਪੀਂਦਾ? ਤਾਂ ਮਤਲਬ ਕਿ ਇਹਨਾਂ ਦੀ ਗੱਲ ਦੇ ਵੀ ਮਤਲਬ ਕਿ ਅੱਛਾ, ਇੱਕ ਹੋਰ ਸੱਜਣ ਉੱਥੋਂ ਕਾਂਗਰਸ ਤੋਂ ਬੋਲ ਰਿਹਾ ਸੀਗਾ, ਕਹਿੰਦਾ ਜੀ ਕਿ ਝੰਡੇ ਜਿਹੜੇ ਉਤਾਰੇ ਗਏ ਨੇ, ਹੁਣ ਉੱਥੇ ਸਰਕਾਰ ਕਾਂਗਰਸ ਦੀ ਆ, ਸਾਰੀ ਗੱਲ ਤੇ ਜਿਹੜੀ ਹੈ ਨਾ ਉਹ ਕਾਂਗਰਸ ਤੇ ਆ ਜਾਂਦੀ ਆ।
ਹੂੰ। ਜੀ।
ਤਾਂ ਹੁਣ ਉਹ ਕਾਂਗਰਸੀ ਜਿਹੜੇ ਸੀਗੇ ਸੱਜਣ, ਉਹ ਇੱਕ ਡਿਬੇਟ 'ਚ ਕਹਿਣ ਡਏ ਸੀਗੇ ਕਿ ਝੰਡੇ ਅਸੀਂ ਇਸ ਕਰਕੇ ਉਤਾਰੇ ਨੇ ਕਿ ਬਈ ਇਹ ਕਾਨੂੰਨ ਇਜਾਜ਼ਤ ਨਹੀਂ ਦਿੰਦਾ ਟੂ ਵੀਲਰ ਤੇ ਲਾਉਣ ਦੀ, ਤੇ ਫਿਰ ਦੂਜੇ ਕਿਉਂ ਲਾਈ ਫਿਰਦੇ ਇੱਥੇ?
ਹੂੰ। ਜੀ। ਹੂੰ।
ਫਿਰ ਤੁਸੀਂ ਆਪਣੀ ਐਂਟਰੀ ਨਾ ਨਾ ਦਿਓ, ਉੱਥੇ ਬਾਰਡਰ ਤੇ ਖੜ ਜਾਓ ਕਿ ਝੰਡਾ ਕੋਈ ਵੀ ਆ, ਉਹ ਵਿਦਆਊਟ ਹੀ ਤੁਸੀਂ ਐਂਟਰੀ ਲੈ ਸਕੋਗੇ।
ਹੂੰ। ਜੀ, ਆਓ ਫਿਰ ਕਿਸੇ ਖਾਸ ਪੰਥ ਜਾਂ ਕਿਸੇ ਖਾਸ ਫਿਰਕੇ ਦੇ ਇਸ ਤਰ੍ਹਾਂ ਕਿਉਂ ਹੈ?
ਬਿਲਕੁਲ। ਅੱਜ ਇੱਕ ਨਾ ਮੈਂ ਵੀਡੀਓ ਹੋਰ ਦੇਖੀ, ਉਹ ਬਹੁਤ ਮੈਨੂੰ ਦਿਲ ਨੂੰ ਟੁੰਬੀ ਆ ਕਿ ਇੱਕ ਅਫਸਰ ਬੜਾ, ਮਤਲਬ ਕਿ ਉਹ ਬੜਾ ਸ਼ਾਨਦਾਰ ਅਫਸਰ ਸੀਗਾ ਨੌਜਵਾਨ, ਉਸਨੇ ਜਿਹੜੇ ਕੁਝ ਗੁਰਸਿੱਖ ਨੌਜਵਾਨ ਸੀਗੇ ਜਿਹੜੇ ਧਾਰਮਿਕ ਯਾਤਰਾ ਤੇ ਚੱਲੇ ਸਨ, ਉਹਨਾਂ ਨੂੰ ਰੋਕਿਆ, ਬਕਾਇਦਾ ਦੱਸਿਆ, ਆਪਦਾ ਉਹਨਾਂ ਦਾ ਇਤਿਹਾਸ ਯਾਦ ਕਰਾਇਆ, ਉਹਨੂੰ ਸਲੂਟ ਕੀਤਾ, ਨਾਲ ਕਿਹਾ ਕਿ ਬਈ ਤੁਹਾਡੇ ਵਰਗੇ ਇੱਥੇ ਆ ਕੇ ਜਦੋਂ ਇੱਥੇ ਆ ਕੇ ਉਹ ਸ਼ਰਾਰਤਬਾਜ਼ੀ ਕਰਦੇ ਆ, ਅਸੀਂ ਤੁਹਾਡਾ ਸਨਮਾਨ ਕਰਦੇ ਹਾਂ, ਸਿੱਖਾਂ ਦਾ ਇੱਜ਼ਤ ਕਰਦੇ ਹਾਂ, ਤੁਹਾਨੂੰ ਰਾਹ ਤੱਕ ਛੱਡ ਦਿੰਦੇ ਹਾਂ।
ਜੀ। ਹੂੰ। ਹੂੰ। ਜੀ। ਹੂੰ। ਹੂੰ। ਜੀ। ਹੂੰ। ਜੀ, ਜੀ।
ਜਦੋਂ ਆ ਕੇ ਉਹ ਇੱਥੇ ਹਰਕਤਾਂ ਇਹੋ ਜਿਹੀਆਂ ਕਰਦੇ ਤੇ ਬਦਨਾਮੀ ਫਿਰ ਤੁਹਾਡੀ ਹੁੰਦੀ ਹੈ ਕਿ ਨਹੀਂ? ਉਹ ਨੌਜਵਾਨ ਵੀ ਸਹਿਮਤ ਹੋਏ ਕਿ ਪੱਗ ਬੰਨਣ ਵਾਲਾ ਚਾਹੇ ਉਹ ਭੇਖੀ ਆ, ਕੋਈ ਬਾਣਾ ਪਾ ਲਿਆ ਜਿਹਨੇ, ਉਹਨੇ ਵੱਜਣਾ ਤੇ ਸਿੱਖਿਆ ਨਾ।
ਹੂੰ, ਬਿਲਕੁਲ। ਹੂੰ। ਜੀ। ਬਿਲਕੁਲ।
ਤਾਂ ਉਹ ਦੋਨਾਂ ਨੇ, ਮਤਲਬ ਕਿ ਧਿਰਾਂ ਨੇ ਉੱਥੇ ਜਿਹੜੀ ਕਹਿ ਲਓ ਕਿ ਚਰਚਾ ਕੀਤੀ, ਉਹ ਬਹੁਤ ਵਧੀਆ, ਮੇਰੇ ਖਿਆਲ ਦੇ ਨਾਲ ਇਸੇ ਤਰ੍ਹਾਂ ਦੀ ਹੋਣੀ ਚਾਹੀਦੀ ਆ।
ਵਧੀਆ, ਬਿਲਕੁਲ। ਹੂੰ।
ਉਹਨਾਂ ਨੇ ਚੈਕਿੰਗ ਕੀਤੀ ਕਿ ਬਈ ਅਸੀਂ ਇਹੀ ਚੈੱਕ ਕਰਨਾ, ਤੁਹਾਡੇ ਨਿਸ਼ਾਨ ਸਾਹਿਬ ਲੱਗੇ ਆ, ਕੋਈ ਚੱਕਰ ਨਹੀਂ ਹੈ, ਬਸ ਅਸੀਂ ਇਹੋ ਚੈੱਕ ਕਰਨਾ ਕਿ ਕੋਈ ਹੁੱਲੜਬਾਜ਼ ਨਾ ਹੋਵੇ ਬਾਈ, ਕੋਈ ਐਸੀ ਵੈਸੀ ਗੱਲ ਨਾ ਹੋਵੇ।
ਜੀ। ਹੂੰ। ਬਿਲਕੁਲ, ਬਿਲਕੁਲ।
ਤਾਂ ਉਹਨਾਂ ਨੇ ਵੀ ਬਹੁਤ ਹੱਸ ਕੇ ਉਹਨਾਂ ਨੇ ਸੰਦੇਸ਼ ਵੀ ਦਿੱਤਾ, ਉਹ ਜਿਹੜੇ ਗੁਰਸਿੱਖ ਨੌਜਵਾਨ ਸੀਗੇ।
ਹੂੰ।
ਤਾਂ ਮਤਲਬ ਕਿ ਪਰ ਸਾਡੇ ਬੰਦੇ ਉੱਥੇ ਕਰਦੇ ਕਰਦੇ ਸਾਰੇ ਜਿਹੜੇ ਆ ਉਹ ਇਸ ਤਰ੍ਹਾਂ ਦੇ ਗੁਰਸਿੱਖ ਨੌਜਵਾਨ ਨਹੀਂ ਹੈ।
ਹੂੰ।
ਆ ਇੱਕ ਹੋਰ ਤੁਸੀਂ ਵੇਖੋ ਤੇ ਜੁੰਡੇ ਖਿਲ ਰਹੇ ਨੇ, ਥਾਰ ਚੋਂ ਨਿਕਲਿਆ, ਹੋਰ ਹੀ ਤਰਪੈਲ ਜੀ ਪਾਈ ਹੈ, ਰੇਨਕੋਟ ਜਿਹਾ ਪਾਈ ਫਿਰਦਾ, ਕੀ ਪਤਾ ਨਹੀਂ ਕੀ ਰੱਜਿਆ ਡੱਕਿਆ ਉਹ ਸ਼ਰਾਬ ਦਾ।
ਜੀ। ਹੂੰ, ਹੂੰ।
ਸਰ ਉਹ ਜਲੂਸ ਕਢਾ ਰਿਹਾ, ਉਹ ਵੀ ਸਿੱਖਿਆ, ਉਹਦਾ ਨਾਮ ਵੀ ਪਤਾ ਨਹੀਂ ਲੁਧਿਆਣੇ ਦਾ, PB 10 Thar ਨਾ ਤੇ ਉੱਥੇ ਖੜੀ ਤੇ ਲਾਹਨਤਾਂ ਖੱਟਣ ਡਿਆ।
ਜੀ। ਬਿਲਕੁਲ। ਹੂੰ।
ਸਾਡੇ ਬੰਦੇ ਵੀ ਕਰਦੇ ਆ ਇਹ ਸਾਨੂੰ ਜਦੋਂ ਇਹ ਅੱਗੋਂ ਕਮੈਂਟ ਕਰਦੇ ਆ ਨਾ ਕਿ ਤੁਸੀਂ ਆਪਣੇ ਬੰਦਿਆਂ ਨੂੰ ਮਾੜਾ ਨਾ ਕਹੋ, ਮੈਨੂੰ ਉਦੋਂ ਦੁੱਖ ਹੁੰਦਾ, ਕਿਉਂ ਨਾ ਕਹੀਏ ਬਈ।
ਮਾੜਾ ਕਹਿੰਦੇ ਹੋ ਜੀ। ਹੂੰ।
ਇਹ ਹੁਣ ਜਿਹੜਾ ਕੱਲ ਥਾਰ ਵਾਲਾ ਉੱਥੇ ਜਲੂਸ ਕਢਾਉਣ ਡਿਆ, ਇਹਨੂੰ ਆਪਾਂ ਕਹੀਏ ਬੱਲੇ ਬੱਲੇ ਸੋਹਣਿਆ ਤੂੰ ਆਏਗਾ ਨਾ ਜਦੋਂ ਸਾਡੇ ਪਿੰਡ ਆਪਾਂ ਨਿੱਕਾ ਜਿਹਾ ਰੱਖਾਂਗੇ ਸਮਾਗਮ, ਲਾ ਕੇ 6 ਫੁੱਟੀਆ ਸਟੇਜ ਤੇ ਤੈਨੂੰ ਐਡਾ ਕੱਪ ਦੇਣਾ ਸਨਮਾਨ ਕਰਨਾ, ਆਹ ਕਹਿ ਦਈਏ।
ਜੋ ਮਾੜਾ ਉਹਨੂੰ ਕਹਿਣਾ ਬਣਦਾ। ਹੂੰ। ਜੀ। ਹੂੰ।
ਲਾਹਨਤੀ ਜਿਹੜਾ ਬੰਦਾ ਸਾਡਾ ਜਾ ਕੇ ਮਤਲਬ ਕਿ ਸਾਡਾ ਜਿਹੜਾ ਸੱਭਿਆਚਾਰ ਜਾਂ ਸਾਡਾ ਇਤਿਹਾਸ ਆ, ਸਾਡੀ ਪੰਜਾਬੀਅਤ ਆ, ਜੇ ਉਹਨੂੰ ਦਾਗਦਾਰ ਕਰਦਾ ਤੇ ਆਪਾਂ ਉਹਦਾ ਵੀ ਪਰਦਾ ਢੱਕੀਏ, ਚਾਹੇ ਉਹ ਬਾਹਰ ਆ ਚਾਹੇ ਬਾਹਰ ਦੀ ਸਟੇਟ ਆ।
ਹੂੰ। ਜੀ। ਉਹ ਮਾੜੀ ਗੱਲ, ਉਹ ਮਾੜੀ ਗੱਲ ਹੈ ਸੱਚਮੁੱਚ।
ਮਤਲਬ ਕਿ ਇਹ ਵੀ ਇੱਕ ਪੱਖ ਹੈਗਾ।
ਜੀ।
ਅੱਛਾ, ਦੂਜੀ ਗੱਲ ਜਿਹੜੀ ਹੈ ਨਾ, ਦੂਜੀ ਗੱਲ ਉਹ ਇਹ ਆ ਕਿ ਕੁਝ ਬੰਦੇ ਆਪਣੇ ਇੱਧਰ ਉਹ ਚੀਜ਼ਾਂ ਸਾਬਤ ਕਰ ਰਹੇ ਆ।
ਹੂੰ। ਜੀ।
ਹੁਣ ਜਿੱਦਾਂ ਦੇਖੋ ਬੱਸਾਂ ਵਾਲਾ ਮਸਲਾ, ਪੋਸਟਰ ਵੀ ਲਾਤੇ ਹਨਾ, ਉਹ ਕੀ ਕਹਿੰਦੇ ਆ?
ਹੂੰ।
ਉਹ ਕਹਿੰਦੇ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਅੱਤਵਾਦੀ ਹੈ। ਤੁਸੀਂ ਤਲਵਾਰਾਂ ਕੱਢ ਕੇ ਜਦੋਂ ਜਾ ਕੇ ਉਹਨਾਂ ਦੀਆਂ HP ਵਾਲੀਆਂ ਗੱਡੀਆਂ ਤੇ ਵੀ ਜਾ ਕੇ ਧੱਕੇ ਨਾਲ ਪੋਸਟਰ ਲਾਉਂਗੇ ਤਾਂ ਕੀ ਕਹਿਣਗੇ?
ਹੂੰ। ਜੀ।
ਉਹ ਤੇ ਆਪਣੀ ਗੱਲ ਨੂੰ ਸਹੀ ਸਿੱਧ ਕਰਨਗੇ ਨਾ, ਕਿਆ ਦੇਖ ਲਓ ਇਹਨਾਂ ਦੇ ਸਮਰਥਕ ਕੀ ਕਰਦੇ ਆ।
ਕੀ ਕਹਿਣਗੇ? ਸਾਫ਼ ਹੋ ਜਾਣਗੇ, ਬਿਲਕੁਲ, ਬਿਲਕੁਲ, ਬਿਲਕੁਲ। ਹੂੰ।
ਠੀਕ ਹੈ ਨਾ ਜੀ? ਤਾਂ ਸਾਨੂੰ ਇਧਰੋਂ ਵੀ ਸੋਚਣ ਦੀ ਜ਼ਰੂਰਤ ਹੈ। ਪਰ ਕੱਲ ਇੱਕ ਸ਼ਰਾਰਤ ਹੋਰ ਹੋਈ ਆ, ਖਰੜ ਦੇ ਲਾਗੇ ਜਿਹੜੀ ਬੱਸ ਤੋੜੀ ਗਈ ਆ, ਉਹ ਕੌਣ ਨੇ ਬੰਦੇ?
ਜੀ। ਹੂੰ। ਬਿਲਕੁਲ।
ਆਲਟੋ ਗੱਡੀ ਚ ਆਇਆ ਦੋ ਜਣੇ, ਹੁਣ ਕੌਣ ਆ ਉਹ?
ਹੂੰ।
ਆਮ ਬੰਦਾ ਦੇਖੋ, ਚਲੋ ਠੀਕ ਆ, ਕੱਟੜਤਾ ਵੀ ਮਾੜੀ ਹੁੰਦੀ ਹੈ, ਜੋ ਆਪਾਂ ਕਹਿ ਰਹੇ ਹਾਂ, ਤਣਾਅ ਵੀ ਮਾੜਾ ਹੈ, ਪਰ ਕੋਈ ਸਿੱਖ ਬੰਦਾ ਇਸ ਤਰ੍ਹਾਂ ਸਵਾਰੀਆਂ ਨਾਲ ਭਰੀ ਬੱਸ ਤੇ ਜਾ ਕੇ ਡਾਂਗੀ ਡਹਿ ਪਏਗਾ?
ਜੀ।
ਕਿਸੇ ਦਾ ਬੱਚੇ ਦਾ ਸਿਰ ਪਾੜ ਸਕਦਾ, ਕਿਸੇ ਬਜ਼ੁਰਗ ਦੇ ਸੱਟ ਲੱਗ ਸਕਦੀ ਹੈ।
ਕੱਲਾ ਬਿਲਕੁਲ ਬਿਲਕੁਲ। ਹੂੰ।
ਮੈਨੂੰ ਲੱਗਦਾ ਕਿ ਉਹ ਵੀ ਇੱਕ ਕਿਤੇ ਨਾ ਕਿਤੇ ਤਵੱਜੋ ਵਾਲੀ ਗੱਲ ਆ ਕਿ ਉਹਦੇ ਤੇ ਵੀ ਧਿਆਨ ਦੇਣ ਦੀ ਜ਼ਰੂਰਤ ਆ ਕਿ ਉਹ ਦੋ ਬੰਦੇ ਆ, ਠੀਕ ਹੈ ਜੀ, ਦੋ ਬੰਦੇ ਆ, ਕੋਈ ਜਥੇਬੰਦੀ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਨੰਬਰ ਪਲੇਟ ਉਹਨਾਂ ਨੇ ਢੱਕੀ ਹੋਈ ਹੈ ਟੇਪ ਲਾ ਕੇ, ਪੁਲ ਤੇ ਖਿਲਾਰ ਕੇ ਉਹ ਬੱਸ ਨੂੰ ਤੇ ਡਾਂਗੀ ਡਹਿ ਪੈਂਦੇ ਆ ਸ਼ੀਸ਼ਿਆਂ ਨੂੰ।
ਜੀ। ਜੀ ਜੀ। ਹੂੰ। ਬਹੁਤ ਵੱਡਾ ਹਾਦਸਾ ਹੋ ਸਕਦਾ ਸੀ।
ਕਿਸੇ ਦੇ ਮਤਲਬ ਕਿ ਜਵਾਕ ਦੇ ਅੱਖ 'ਚ ਕੋਈ ਕਾਚੀ ਲੱਗ ਜਾਵੇ ਜੀ।
ਮੰਨ ਲਓ ਉਹ ਵੀ ਹੈ ਮਿੰਟੂ ਜੀ, ਡਰਾਈਵਰ ਵੀ ਮੰਨ ਲਓ ਅਚਾਨਕ ਕੋਈ ਸਾਹਮਣੇ ਆ ਗਿਆ, ਕੋਈ ਡਾਂਗ ਮਾਰੂਗਾ, ਡਰਾਈਵਰ ਤੋਂ ਬੱਸ ਮੰਨ ਲਓ ਕੰਟਰੋਲ ਤੋਂ ਬਾਹਰ ਹੋ ਗਈ, ਉਹ ਕਿਤੇ ਵੀ ਡਿੱਗ ਸਕਦੀ ਹੈ, ਕਿਤੇ ਵੀ ਵੱਜ ਸਕਦੀ ਹੈ।
ਨਹੀਂ, ਉਹੀ ਮੈਂ ਚੀਜ਼ ਕਹਿ ਰਿਹਾ ਕਿ ਸਭ ਇਹ ਸਾਰਾ ਕੁਝ ਜਿਹੜਾ ਹੈ ਨਾ, ਇਹ ਮਤਲਬ ਕਿ ਸਾਨੂੰ ਇਹ ਵੀ ਵੇਖਣ ਦੀ ਜ਼ਰੂਰਤ ਆ ਕਿ ਦੋਵਾਂ ਸਟੇਟਾਂ ਦੇ ਵਿੱਚ ਵੀ ਜਿਹੜੇ ਕੁਝ ਇਸ ਤਰ੍ਹਾਂ ਦੇ ਐਕਟਰ ਹੁੰਦੇ ਆ, ਕਿਤੇ ਉਹ ਤੇ ਸਰਗਰਮ ਨਹੀਂ ਹੋ ਰਹੇ, ਜਿਨ੍ਹਾਂ ਦੇ ਆਪੋ ਆਪਣੇ ਰਾਜਨੀਤਿਕ ਲਾਭ ਜਿਹੜੇ ਆ ਉਹ ਇੱਧਰ ਵੀ ਆ ਤੇ ਉੱਧਰ ਵੀ ਕੰਸਰਨ ਨੇ, ਹੈ ਸਾਂਝੇ ਆ।
ਜੀ। ਹੂੰ। ਜੀ ਜੀ ਜੀ। ਹੂੰ। ਹੂੰ। ਬਿਲਕੁਲ। ਹੂੰ ਹੂੰ।
ਤੇ ਸ਼ਰਾਰਤਬਾਜ਼ੀ ਜਿਹੜੀ ਆ ਉਹ ਮੇਰੇ ਖਿਆਲ ਦੇ ਨਾਲ ਫੜਨ ਦੀ ਜ਼ਰੂਰਤ ਆ ਕਿ ਜੇ ਕਿਤੇ ਹੋ ਰਹੀ ਹੈ ਉਹਨੂੰ ਫੜਨ ਦੀ ਜ਼ਰੂਰਤ ਆ।
ਜੀ।
ਇਹ ਜਿਹੜਾ ਮੁੱਦਾ ਬਣਾਇਆ ਜਾ ਰਿਹਾ ਹਿੰਦੂ ਬਨਾਮ ਸਿੱਖ, ਸਿੱਧਾ ਉਹੀ ਹੈ ਨਾ ਕਿ ਹਿਮਾਚਲੀ ਹਿੰਦੂ ਹੋ ਗਏ, ਪੰਜਾਬੀ ਸਿੱਖ ਹੋ ਗਏ,
ਹੂੰ। ਉਹੀ ਹੋ ਗਿਆ, ਬਿਲਕੁਲ। ਸਿੱਖ ਹੋ ਗਏ, ਬਿਲਕੁਲ।
ਪੇਸ਼ ਤਾਂ ਇਦਾਂ ਹੀ ਕੀਤਾ ਜਾਂਦਾ ਹੈ ਨਾ, ਰੰਗ ਇਹੀ ਦਿੱਤਾ ਜਾ ਰਿਹਾ।
ਰੰਗ ਇਹੀ ਚੜ ਜਾਂਦਾ ਨਾ ਇਸ। ਜੀ।
ਤਾਂ ਇਹਦੇ 'ਚ ਲੋਕਾਂ ਨੂੰ ਥੋੜਾ ਜਿਹਾ ਸੰਜਮ ਤੋਂ, ਸਿਆਣਪ ਤੋਂ ਕੰਮ ਲੈਣ ਦੀ ਜ਼ਰੂਰਤ ਹੈ ਕਿ ਅੰਦਰ ਖਾਤੇ ਬਹੁਤ ਸ਼ਰਾਰਤਾਂ ਸਾਜ਼ਿਸ਼ਾਂ ਚੱਲਦੀਆਂ ਨੇ।
ਹੂੰ।
ਤਾਂ ਬਹਰਹਾਲ ਹੁਣ ਇੱਕ ਖਬਰ ਹੋਰ ਆ ਰਹੀ ਸੀਗੀ ਕਿ ਬਈ ਜਿੱਦਾਂ ਆਪਾਂ ਕਹੀਏ ਕਿ ਇਹਨਾਂ ਨੇ 10 ਜਿਹੜੇ ਸੀਗੇ ਨਾ ਆਪਣੇ ਰੂਟ ਆ ਜਿਹੜੇ ਹਿਮਾਚਲੀਆਂ ਨੇ, ਉਹ ਸਸਪੈਂਡ ਵੀ ਕਰ ਦਿੱਤੇ ਕਿ ਅਸੀਂ ਬੱਸਾਂ ਨਹੀਂ ਭੇਜਾਂਗੇ।
ਜੀ।
ਸ਼ਾਇਦ ਇਹਨਾਂ ਦੇ ਜਿਹੜੇ ਉਹ ਡਰਾਈਵਰ ਐਸੋਸੀਏਸ਼ਨ ਵਾਲੇ ਆ ਉਹ ਕਹਿੰਦੇ ਆ ਕਿ ਜੇ ਕੋਈ ਕਦਮ ਨਾ ਚੁੱਕੇ ਗਏ ਅਸੀਂ ਸਾਰੀਆਂ ਹੀ ਬੱਸਾਂ ਜਿਹੜੀਆਂ ਪੰਜਾਬ ਨੂੰ ਜਾਣ ਵਾਲੀਆਂ ਬੰਦ ਕਰ ਦਿਆਂਗੇ।
ਹੂੰ। ਹੂੰ।
ਤਾਂ ਉਹ ਆਮ ਲੋਕ ਪਰੇਸ਼ਾਨ ਹੋਣਗੇ ਜੀ।
ਦੇਖੋ ਆਮ ਲੋਕ ਕਿੰਨੇ ਤੰਗ ਹੁੰਦੇ, ਬਿਲਕੁਲ। ਜੀ।
ਇਹ ਆਪਾਂ ਕੱਲ ਵੀ ਗੱਲ ਕਹੀ ਸੀਗੀ ਕਿ ਪਰੇਸ਼ਾਨੀ ਤੇ ਆਮ ਲੋਕਾਂ ਦੀ ਜਿਹੜੀ ਹੈ ਨਾ ਉਹ ਹੋਣੀ ਹੈ ਜੀ।
ਜੀ ਮਿੰਟੂ ਜੀ, ਜੀ। ਸਾਰੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਫੇਰ ਤੋਂ, ਤੇ ਥੋੜਾ ਜਿਹਾ ਪ੍ਰੋਗਰਾਮ ਨੂੰ ਅੱਗੇ ਕਰ ਦਿਓ, ਸ਼ੇਅਰ ਕਰ ਦਿਓ। ਅੱਜ ਬ੍ਰੇਕ ਵੱਜ ਗਏ ਸੀ ਥੋੜੇ ਨੈਟਵਰਕ ਕਰਕੇ, ਪਰ ਬ੍ਰੇਕ ਹੁਣ ਤੁਸੀਂ ਖੋਲ ਦਿਓ, ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ। ਜਗਤਾਰ ਸਿੰਘ ਜੀ ਕਹਿ ਰਹੇ ਨੇ ਕਿ ਕਰਨਲ ਵਾਲੀ ਗੱਲ ਤੇ ਗੱਲ ਕਰਿਓ। ਇਹ ਗੱਲ ਜੀ ਆਉਂਦੇ ਸਾਰ ਹੀ ਹੋ ਗਈ ਹੈ, ਤੁਸੀਂ ਪ੍ਰੋਗਰਾਮ ਨੂੰ ਮਾੜਾ ਦੁਬਾਰਾ ਦੇਖ ਸਕਦੇ ਹੋ। ਮਲਕੀਤ ਸਿੰਘ ਜੀ ਕਹਿ ਰਹੇ ਨੇ ਕਿ ਅਮਨ ਸੂਦ ਜਿਹੜੇ ਦੀ ਗੱਲ ਕਰ ਰਹੇ ਹੋ RSS ਦਾ ਮੈਂਬਰ ਹੈ। ਮਿੱਤਰ ਕਹਿ ਰਹੇ ਨੇ ਕਿ ਉਹ ਰਸੂਲਪੁਰ ਦੇ ਨਾਲ ਬੈਠ ਕੇ ਵੀ ਕਹਿੰਦੇ ਅਫਸੋਸ ਵੀ ਕਰ ਗਿਆ।